ਓਰੀਜਨਲ ਆ ਬਾਈ?
ਸਾਰਾ ਓਰੀਜਨਲ, ਮਾਡਲ ਹੀ ਪੰਜ ਆ, ਕੰਡੀਸ਼ਨ 10-12 ਮਾਡਲ ਵਾਲੀ ਆ।
ਹਾਂ, ਕੰਡੀਸ਼ਨ ਤਾਂ 10-12 ਵਾਲੀ ਆ, ਟਾਇਰ ਜਮਾ ਨਵੇਂ ਨੇ ਹਨਾ?
ਚਾਰੇ ਨਵੇਂ।
ਰਿੰਬਾ ਰੁੰਬਾ ਦਾ ਵੀ ਚੈੱਕ ਕਰ ਲਓ, ਪਿੱਛੋਂ ਵੀ ਕੰਡੀਸ਼ਨ।
ਸਾਰਾ ਓਰੀਜਨਲ ਹੈ, ਗਾਰੰਟੀ ਹੈ। ਚਾਰੇ ਨਵੇਂ ਨੇ।
ਟਾਇਰ ਚਾਰੇ ਨਵੇਂ ਨੇ।
ਬਰਨਾਲੇ ਦਾ ਨੰਬਰ ਹੈ।
ਬਰਨਾਲੇ ਦਾ ਨੰਬਰ ਹੈ, US ਦੇ ਪੰਪ ਵਾਲਾ।
ਹਾਂ, USA ਦੇ ਪੰਪ ਵਾਲਾ ਹੈ। ਹਾਂ, ਨਹੀਂ ਹੁੰਦਾ ਆ ਕੇ ਦੂਰ ਤੇ ਕਿੱਡੀ ਦੂਰ ਮਰਜੀ ਖਰਚਾ ਦੇ ਦਾਂਗੇ, ਟਰੈਕਟਰ ਚੋਂ ਨਿੱਕੀ ਕੱਢ ਜਾ ਕੇ।
ਬਸ ਠੀਕ ਹੈ। ਤੇ ਸਾਰਾ ਓਰੀਜਨਲ,
ਇਹ ਵੀ ਸਾਰਾ ਓਰੀਜਨਲ ਹੈ, ਕਿਤੇ ਕਲਮ ਨਹੀਂ ਟਰੈਕਟਰ ਦੇ, MRF ਦੇ ਟਾਇਰ ਨੇ ਚਾਰੇ।
ਚਾਰੇ MRF ਦੇ ਟਾਇਰ ਨੇ ਇਹਦੇ ਨਾਲ।
ਹਾਂ, ਸਾਰਾ ਓਰੀਜਨਲ ਆ। ਇਹਦੀ ਤਾਂ ਇੰਨੀ ਗਾਰੰਟੀ ਆ, ਜਿੰਨੇ ਦੇਊ ਵਾਲਾ ਚਾਹੇ ਦੁੱਗਣੇ ਲੈ ਜੇ, ਚੋਂ ਨਿੱਕੀ ਕੱਢ ਜੇ ਅਗਲਾ।
ਮਤਲਬ ਜਿੰਨੇ ਦਾ ਹੈ,
ਬਾਹਲਾ ਜਿੰਨਾ ਕੰਮ ਹੋਇਆ, ਬਾਹਲਾ ਜ਼ਿਆਦਾ ਕੰਮ ਹੋਇਆ ਟਰੈਕਟਰ ਦਾ।
ਮਤਲਬ ਲੋਕ ਤਾਂ ਕਹਿੰਦੇ ਹੁੰਦੇ ਨੇ 100%, ਤੂੰ ਕਹਿਣਾ ਨਾ 200% ਗਾਰੰਟੀ ਹੈ।
ਇਹਦੇ 200% ਗਾਰੰਟੀ ਹੈ ਇਹਦੀ ਤਾਂ। ਹਾਂ ਹਾਂ, ਟਾਇਰ ਇਹਦੇ ਨਾਲ ਦੀ ਨੇ ਜੀ, ਇਹ ਚੱਲੀ ਬਹੁਤ ਘੱਟ ਹੈ ਤਾਂ।
ਇਹ ਨਵਾਂ ਟਾਇਰ ਤਾਂ ਇਹਦੇ ਵੀ ਨਵੇਂ ਆ ਗਏ ਹਨਾ। ਕਿੰਨਾ ਚੱਲਿਆ ਹੋਇਆ ਹੈਗਾ?
1225 26 ਘੰਟੇ ਚੱਲਿਆ ਪਿਆ।
1225 26 ਘੰਟੇ ਚੱਲਿਆ ਹੋਇਆ ਹੈਗਾ।
ਬਰਨਾਲਾ ਨੰਬਰ ਹੈ।
ਲਓ ਜੀ ਮਿੱਤਰੋ, ਆ ਗਏ ਪਿੰਡ ਫਰਵਾਹੀ, ਬਰਨਾਲੇ ਜ਼ਿਲ੍ਹੇ ਦੀ ਜਮਾ ਬੁੱਕਲ ਦੇ ਵਿੱਚ ਪਿੰਡ ਆ ਗਿਆ ਪਿੰਡ ਫਰਵਾਹੀ, ਸਿਰਫ 7-8 ਕਿਲੋਮੀਟਰ ਦੂਰ ਤੇ ਬਾਈ ਗੁਰਪਾਲ ਕੋਲੇ ਆ ਗਏ। ਬਾਈ ਗੁਰਪਾਲ ਨੂੰ ਤਾਂ ਤੁਸੀਂ ਜਾਣਦੇ ਹੀ ਹੋ, ਟਰੈਕਟਰਾਂ ਦਾ ਕੰਮ ਕਰਦਾ ਘੱਟੋ ਘੱਟ ਪਿਛਲੇ 15-20 ਸਾਲਾਂ ਤੋਂ ਹਨਾ, 15 17 18 ਹੋ ਗਏ।
ਹਾਂ, 15-18 ਸਾਲ ਹੋ ਗਏ ਵੀਰੇ। ਹਾਂ ਹਾਂਜੀ, ਪੰਜ ਨੇ ਜੀ।
ਅੱਜ ਕਿੰਨੇ ਟਰੈਕਟਰ ਨੇ? ਅੱਜ 5 ਟਰੈਕਟਰ ਨੇ ਇੱਧਰ, ਸਵਰਾਜ 855, ਜੌਂਡੀਅਰ, ਫਾਰਮ ਟਰੈਕ 60, ਮਹਿੰਦਰਾ ਤੇ ਪ੍ਰੀਤ।
ਹਾਂਜੀ ਹਾਂਜੀ ਹਾਂਜੀ, ਜਿਹੜੇ ਤੋਂ ਮਰਜ਼ੀ ਕਰ ਲਓ ਜੀ, ਇਹ ਤੋਂ ਕਰ ਲਓ।
ਕਿਹੜੇ ਤੋਂ ਸ਼ੁਰੂ ਕਰੀਏ? ਇੱਥੇ ਆ ਜਾ ਫਿਰ ਸਵਰਾਜ 855 ਤੋਂ। ਕਿੰਨਾ ਮਾਡਲ ਆ ਬਈ ਇਹ?
2005 ਮਾਡਲ ਹੈ ਜੀ।
2005 ਮਾਡਲ ਆ, ਸਾਰਾ ਓਰੀਜਨਲ ਆ ਬਈ?
ਹਾਂਜੀ, ਸਾਰਾ ਓਰੀਜਨਲ, ਮਾਡਲ ਹੀ ਪੰਜ ਆ, ਕੰਡੀਸ਼ਨ 10-12 ਮਾਡਲ ਵਾਲੀ ਆ।
ਹਾਂ, ਕੰਡੀਸ਼ਨ ਤਾਂ 10-12 ਵਾਲੀ ਆ, ਟਾਇਰ ਜਮਾ ਨਵੇਂ ਨੇ ਹਨਾ।
ਚਾਰੇ ਨਵੇਂ।
ਰਿੰਬਾ ਰੁੰਬਾ ਦਾ ਵੀ ਚੈੱਕ ਕਰ ਲਓ, ਪਿੱਛੋਂ ਵੀ ਕੰਡੀਸ਼ਨ ਚੈੱਕ।
ਸਾਰਾ ਓਰੀਜਨਲ ਹੈ, ਗਾਰੰਟੀ ਹੈ। ਮਰਗਾਟਾਂ ਦੇ ਅੰਦਰ ਵੀ ਟੁੱਚ ਨਹੀਂ ਹੈਗੀ ਟਰੈਕਟਰ ਨੂੰ ਕਿਤੇ ਵੀ, ਕੋਰਾ ਵੀ।
ਮਗਰਾਟਾਂ ਦੇ ਅੰਦਰ ਵੀ ਕਿਸੇ ਪਾਸੇ ਵੀ ਟੁੱਚ ਨਹੀਂ ਹੈਗੀ। ਪੱਟੀ ਕਰਾਈ ਚੈੱਕ, ਠੀਕ ਆ। ਆ ਰਿੰਬ ਵੀ ਚੈੱਕ ਕਰਾ ਦੇ, ਆ ਪੈਰਦਾਨੇ ਵੀ ਚੈੱਕ ਕਰਾ ਦੇ, ਠੀਕ ਆ। ਤੇ ਇਹਨੂੰ ਆਪਾਂ ਹੁਣ ਮਾੜਾ ਜਿਹਾ ਵਿੱਚ ਕਲੋਜ਼ ਕਰਦੇ ਇੰਜਣ ਚੋਂ ਆ, ਠੀਕ ਆ।
ਬਾਕੀ ਕਿਰਲੋਸਕਰ ਦੇ ਇੰਜਨ ਵਾਲਾ ਹੈ। ਹਾਂ, ਰੇਡੀਏਟਰ ਤੇ ਸਾਲੀਆਂ ਚੇਪੀਆਂ ਚੂਪੀਆਂ ਉਵੇਂ ਹੀ ਪਈਆਂ ਟਰੈਕਟਰ ਦੇ।
ਤੇ ਆਹ ਹਜੇ ਸਟicker ਵਗ ਚੇਪੀਆਂ ਉਵੇਂ ਹੀ ਪਈਆਂ ਨੇ। ਤੇ ਹੁਣ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਮਾਰਦਾ 340 ਕਰਦਾ, 315 ਦੇ ਦਾਂਗੇ।
3.15 ਦਾ, ਪੂਰੇ 3 ਚ ਦੇ ਦਈਏ।
ਚੱਲ ਜੇ ਤੂੰ ਕਹਿਣਾ ਦੇ ਦਾਂਗੇ, ਚੱਲ ਕੋਈ ਚੱਕਰ ਨਹੀਂ।
ਲਓ ਵੀ ਸੱਜਣੋ, ਪੂਰੇ 3 ਚ ਬਣ ਜੂ ਸਵਰਾਜ 855 5 ਮਾਡਲ। ਜਿਹੜਾ ਖੜਾ ਗਿਆ 5310 ਕਾਲੇ ਢਿੱਡ ਵਾਲਾ, ਜਿਹਦੀ ਸਾਰਿਆਂ ਨੂੰ ਵੱਧ ਡਿਮਾਂਡ ਹੈ, 2010 ਮਾਡਲ ਹੈ।
ਇਹ 2010 ਮਾਡਲ ਆ ਜੀ।
ਟਾਇਰ ਇਹਦੇ ਟਾਇਰ ਚਾਰੇ ਨਵੇਂ ਨੇ।
ਟਾਇਰ ਚਾਰੇ ਨਵੇਂ ਨੇ। ਬਰਨਾਲੇ ਦਾ ਨੰਬਰ ਹੈ।
ਬਰਨਾਲੇ ਦਾ ਨੰਬਰ ਹੈ, US ਦੇ ਪੰਪ ਵਾਲਾ, ਠੀਕ ਆ।
ਹਾਂ, USA ਦੇ ਪੰਪ ਵਾਲਾ ਹੈ। ਹਾਂ, ਜਮਾ ਸਹੀ ਤੋਰਾ ਟਰੈਕਟਰ ਦਾ, ਸੁਪਰ ਸੀਡਰ ਤੇ ਜਮਾ ਖਰਚਾ ਘੱਟ ਪੂਰਾ ਦੂਜੇ ਟਰੈਕਟਰ ਨਾਲੋਂ।
ਬਾਹਰਲੇ ਦੇਸ਼ ਜਮਾ ਸਹੀ ਹੈ, ਤੂੰ ਸਾਰਾ ਓਰੀਜਨਲ
ਸਾਰਾ ਓਰੀਜਨਲ, ਬੜਾ ਚੰਗਾ ਚਲਾਈ ਚਲੂਈ ਦਾ, ਬੰਦਾ ਲਾਂਭਾ ਨਹੀਂ ਹੁੰਦਾ ਆ ਕੇ ਦੂਰ ਤੇ ਕਿੱਡੀ ਦੂਰ ਮਰਜੀ ਖਰਚਾ ਦੇ ਦਾਂਗੇ, ਟਰੈਕਟਰ ਚੋਂ ਨਿੱਕੀ ਕੱਢ ਜਾ ਕੇ।
ਬਸ ਠੀਕ ਹੈ। ਤੇ ਇਹਦੀ ਹੁਣ ਡਿਮਾਂਡ ਵੀ ਦੱਸ ਦੇ।
ਹਾਂ, ਡਿਮਾਂਡ 5,40,000 ਹੈ, ਦੇ ਦਾਂਗੇ 5,15,000 ਦਾ।
ਦੇ ਕਿੰਨੇ? 15,000 ਵੀ ਡਾ ਦੇਣੇ, ਫਿਰ ਉੱਤੋਂ ਪੂਰੇ 5 ਦਾ ਦੇ ਦਈਏ।
ਬੜਾ ਧੱਕਾ ਹੋਈ ਜਾਂਦਾ ਉਹ, ਚੱਲ ਦੇ ਦਾਂਗੇ, ਉਹ ਕੋਈ ਚੱਕਰ ਨਹੀਂ।
ਨਹੀਂ ਹੁੰਦਾ। ਲਓ ਵੀ ਸੱਜਣੋ, ਪੂਰੇ 5 ਲੱਖ ਚ ਬਣ ਜੂ, ਛਤਰੀ ਵਗੈਰਾ ਚੰਗੀ ਲੱਗੀ ਹੋਈ ਆ। ਤੇ ਜਿਹੜਾ ਫਾਰਮ ਟਰੈਕ 60 ਖੜਾ ਹੈਗਾ, 2012 ਮਾਡਲ ਆ, ਸਾਰਾ ਓਰੀਜਨਲ,
ਇਹ 2012 ਮਾਡਲ ਆ। ਹਾਂ, ਇਹ ਵੀ ਸਾਰਾ ਓਰੀਜਨਲ ਹੈ, ਕਿਤੇ ਕਲਮ ਨਹੀਂ ਟਰੈਕਟਰ ਦੇ, MRF ਦੇ ਟਾਇਰ ਨੇ ਚਾਰੇ।
ਚਾਰੇ MRF ਦੇ ਟਾਇਰ ਨੇ, ਠੀਕ ਆ।
ਹਾਂ,
ਆ ਪੈਰਦਾਨੇ ਤੋਂ ਵੀ ਚੈੱਕ ਕਰਾ ਦੇ ਪੱਟੀ, ਆ ਪੱਠੀ ਪੁੱਠੀ ਚੈੱਕ ਕਰਾ ਦੇ,
ਮਰਗਾੜ ਮਗੂੜ ਸੱਤਾਂ ਸੁੱਤਾਂ ਤੋਂ ਕਿਤੇ ਸਾਰਾ ਓਰੀਜਨਲ ਟਰੈਕਟਰ, ਕਿਤੇ ਕਲਮ ਨਹੀਂ ਲੱਗੀ ਵੀਰੇ, ਗਾਰੰਟੀ ਹੈ ਆਪਣੀ ਪੂਰੀ ਫੁੱਲ।
ਕਿਸੇ ਪਾਸੇ ਵੀ ਗਾਰੰਟੀ, ਫੁੱਲ ਗਾਰੰਟੀ ਹੈ। ਛਤਰੀ ਵਗੈਰਾ ਚੰਗੀ ਲੱਗੀ ਹੋਈ ਆ।
ਹਾਂ,
ਤੇ ਜੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ,
ਡਿਮਾਂਡ ਇਹਦੀ ਵੀ 4,40,000 ਹੈ, ਇਹ ਦੇ ਦਾਂਗੇ 4.10 ਦਾ।
ਇਹ ਵੀ ਪੂਰਿਆਂ 'ਚ ਹੀ ਕਰ।
ਲਓ ਵੀ ਸੱਜਣੋ, ਪੂਰੇ 4 ਲੱਖ ਚ ਬਣ ਜੂ ਫਾਰਮ ਟਰੈਕ 60।
ਚੱਲ ਜੇ ਡਿਸਕਾਊਂਟ ਹੀ ਹੈ ਫਿਰ ਪੂਰੇ 4 ਦਾ ਦੇ ਦਾਂਗੇ ਇਹ ਵੀ।
ਲਓ ਵੀ ਸੱਜਣੋ, ਪੂਰੇ 4 ਚ ਬਣ ਜੂ ਫਾਰਮ ਟਰੈਕ 60। ਜਿਹੜਾ ਆ ਮਹਿੰਦਰਾ ਖੜਾ ਹੈਗਾ, 1991 ਮਾਡਲ ਆ, 575 ਹਨਾ।
ਇਹ 91 ਮਾਡਲ ਹੈ ਜੀ। ਹਾਂਜੀ,
ਤੇ ਇਹ ਬਾਈ ਸਾਰਾ ਓਰੀਜਨਲ,
ਸਾਰਾ ਇਹ ਨਾਲ ਆ। ਇਹਦੀ ਤਾਂ ਇੰਨੀ ਗਾਰੰਟੀ ਆ, ਜਿੰਨੇ ਦੇਊ ਵਾਲਾ ਚਾਹੇ ਦੁੱਗਣੇ ਲੈ ਜੇ, 19 ਕੀ ਕੱਢ ਜੇ ਅਗਲਾ।
ਮਤਲਬ ਜਿੰਨੇ ਦਾ ਹੈ,
ਬਾਹਲਾ ਜਿੰਨਾ ਕੰਮ ਹੋਇਆ, ਬਾਹਲਾ ਜ਼ਿਆਦਾ ਕੰਮ ਹੋਇਆ ਟਰੈਕਟਰ ਦਾ।
ਮਤਲਬ ਲੋਕ ਤਾਂ ਕਹਿੰਦੇ ਹੁੰਦੇ ਨੇ 100%, ਤੂੰ ਕਹਿਣਾ ਨਾ 200% ਗਾਰੰਟੀ ਹੈ।
ਇਹਦੇ 200% ਗਾਰੰਟੀ ਹੈ ਇਹਦੀ ਤਾਂ। ਹਾਂ,
ਠੀਕ ਆ। ਤੇ ਟਾਇਰ ਇਹਦੇ ਨਵੇਂ ਆ ਗਏ ਹਨਾ, ਟਾਇਰ ਨਵੇਂ।
ਟਾਇਰ ਨਵੇਂ ਵਰਗੇ ਨੇ। 45,000 ਦੇ ਟਾਇਰ ਵੀ ਲਾ ਲਾਂਗੇ ਆਪਾਂ ਚਾਰੇ, ਜੇ ਲਾਉਣੇ ਹੋਣ ਬੰਦੇ ਨੇ। ਜੇ ਕਿਸੇ ਕੋਲੇ ਪੇਮੈਂਟ ਘੱਟ ਆ ਨਾ, ਵੀ ਆਪਾਂ ਘੱਟ ਪੈਸਿਆਂ ਨਾਲ ਲੈਣਾ, 45,000 ਦੇ ਟਾਇਰ ਵੀ ਲਾ ਲਾਂਗੇ ਚਾਰੇ।
ਹਾਂ, ਫਿਰ ਰੇਟ ਕੀ ਹੈ
ਫਿਰ ਲੱਖ ਦਾ ਦੇ ਦਾਂਗੇ ਟਾਇਰ ਲਾ ਕੇ।
ਟਾਇਰਾਂ ਦੇ ਨਾਲ? 145 ਦਾ,
ਟਾਇਰਾਂ ਨਾਲ ਇੱਕ ਮਰਗਾੜ ਮਰੂੜ ਵੀ ਰੇਨ ਨਾਲ ਨੇ ਟਰੈਕਟਰ ਦੇ, ਸਾਰਾ ਰੇਨ ਨਾਲ।
ਸਾਰਾ ਓਰੀਜਨਲ ਹੀ ਹੈ।
ਹਾਂ
ਠੀਕ ਹੈ। ਤੇ 145 ਚ ਇਹ ਬਣ ਜੂ ਹਨਾ। ਇਹਦਾ ਨੰਬਰ ਕਿੱਥੋਂ ਦਾ?
ਹਾਂ, ਪੰਜਾਬ ਦਾ, ਪੰਜਾਬ ਨੰਬਰ 9 ਦੂਜੇ।
ਪੰਜਾਬ ਦਾ ਨੰਬਰ ਹੈ। ਕਿੰਨਵੇਂ ਨਾਮ ਹੈ ਇਹ? ਦੂਜੇ ਨਾਮ ਆ। ਜਿਹੜਾ ਲੈ ਕੇ ਜਾਊ ਉਹ ਤੀਜੇ ਨਾਮ ਕਰਾਊ ਆਪਦੇ।
ਹਾਂ ਹਾਂ,
ਤੇ ਜਿਹੜਾ ਆ ਪ੍ਰੀਤ ਖੜਾ ਹੈਗਾ ਨਾਭੇ ਵਾਲਾ, ਇਹ ਪਹਿਲੇ ਨਾਮ ਆ।
ਇਹ ਪਹਿਲੇ ਨੌ ਹੈ। ਹਾਂ, ਟਾਇਰ ਇਹਦੇ ਨਾਲ ਦੀ ਨੇ ਜੀ, ਇਹ ਚੱਲੀ ਬਹੁਤ ਘੱਟ ਹੈ ਤਾਂ 1225 26 ਘੰਟੇ ਚੱਲਿਆ ਪਿਆ।
ਟਾਇਰ ਤਾਂ ਇਹਦੇ ਵੀ ਨਵੇਂ ਆ ਗਏ ਹਨਾ। ਕਿੰਨਾ ਚੱਲਿਆ ਹੋਇਆ ਹੈਗਾ? 1225 26 ਘੰਟੇ ਚੱਲਿਆ ਹੋਇਆ ਹੈਗਾ।
ਬਰਨਾਲਾ ਨੰਬਰ ਹੈ।
ਬਰਨਾਲਾ ਨੰਬਰ ਆ, ਪਹਿਲੀ ਪਾਰਟੀ ਦੇ ਨਾਮ ਆ।
ਪਹਿਲੀ ਦੇ
ਪੱਟੀਆਂ ਮਾਰ ਕੇ ਚੈੱਕ ਕਰਾਈ, ਇੱਥੋਂ ਹੀ ਪਤਾ ਲੱਗ ਜੂ ਸੱਜਣਾਂ ਨੂੰ ਵੀ ਕਿੰਨਾ ਮਾਡਲ ਆ। ਤੇ 2021, ਟਾਇਰ ਨਾਲ ਦੇ ਨੇ ਤੇ 2021 ਮਾਡਲ ਆ ਗਿਆ।
2021, 2021।
ਤੇ ਜੇ ਆਪਾਂ ਇਹਦੀ ਹੁਣ ਡਿਮਾਂਡ ਦੀ ਗੱਲ ਕਰੀਏ,
ਡਿਮਾਂਡ ਇਹਦੀ 4,65,000 ਹੈ।
4,65,000। ਮੌਕੇ ਤੇ ਕਿੰਨੇ ਦਾ ਦੇ ਦਈਏ?
ਇਹ 445 ਦਾ ਦੇ ਦਾਂਗੇ।
445 ਦਾ। 440 ਚ ਕਰ ਦਈਏ, 5 ਵੀ ਉੱਪਰਲਾ ਚੱਕ ਕੇ ਦੇਣੇ।
ਚੱਲ ਚੱਕ ਦਾਂਗੇ, ਕੋਈ ਚੱਕਰ ਨਹੀਂ।
ਲਓ ਜਦੋਂ 440 ਚ ਬਣ ਜੂਗਾ ਪ੍ਰੀਤ 6049, ਪਹਿਲੇ ਨਾਮ ਆ।
60 49 ਪਹਿਲੇ ਨੌ।
ਤੇ ਇੱਕ ਬਾਈ ਜੀ ਤੇਰਾ ਨੰਬਰ ਆ ਜਿਹੜਾ ਉਹ ਦੱਸ ਦੇ।
81464 17137।
ਹਾਂਜੀ, 17126। ਬਾਕੀ ਜਿਹੜੀ ਬਾਈ ਆਪਣੀ ਲੋਨ ਦੀ ਸੁਵਿਧਾ ਉਹ ਹੈਗੀ ਆ।
ਲੋਨ ਵੀ ਕਰਾ ਕੇ ਦੇ ਦਾਂਗੇ, ਕਿਸੇ ਨੇ ਵਿੱਚ ਪੁਰਾਣਾ ਟਰੈਕਟਰ ਕਟਾਉਣਾ ਉਹ ਵੀ ਕੱਟ ਲਾਂਗੇ।
ਲਓ ਵੀ ਸੱਜਣੋ, ਕਰ ਲਿਓ ਸੰਪਰਕ, ਨੰਬਰ ਟਾਈਟਲ 'ਚ ਚੱਲੀ ਜਾਂਦਾ।
ਹਾਂ।